ਸਸਕਾਲ ਜੀ ਨਮਸਤੇ ਜੈ ਹਿੰਦ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਕ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਮਾਨਯੋਗ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਪੁਲਿਸ ਨੇ ਹੁਣ ਤੱਕ ਦਾ ਸਭ ਤੋਂ ਵੱਡਾ ਆਪਰੇਸ਼ਨ ਗੈਂਗਸਟਰਾਂ ਦੇ ਖਿਲਾਫ ਨਿਊਟੋਰੀਅਸ ਐਲੀਮੈਂਟਸ ਦੇ ਖਿਲਾਫ ਆਪਰੇਸ਼ਨ ਪ੍ਰਹਾਰ ਸ਼ੁਰੂ ਕਰ ਦਿੱਤਾ ਹੈ ਕੱਲ ਦੇਰ ਰਾਤ ਤੋਂ ਲਗਭਗ 2000 ਟੀਮਾਂ ਜਿਨ੍ਹਾਂ ਦੇ ਵਿੱਚ 12000 ਪੁਲਿਸ ਕਰਮੀ ਕੇ ਸਾਰੇ ਸੀਨੀਅਰ ਆਫਿਸਰਸ ਸਾਰੇ ਐਸਐਸਪੀ ਜਿਹੜੇ ਗਰਾਊਂਡ ਤੇ ਸੀਗੇ ਤੇ ਜਿੰਨੇ ਵੀ ਜਿਹੜੇ ਵੀ ਲੋਕ ਜਿਹੜੇ ਗੈਂਗਸਟਰ ਨੇ ਜਿਹੜੇ ਇਹਨਾਂ ਦੇ ਗੁਰਗੇ ਨੇ ਜੋ ਸਾਡੇ ਸੂਬੇ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ ਜਾਂ ਜਿਨ੍ਹਾਂ ਦੇ ਇਰਾਦੇ ਜਿਨ੍ਹਾਂ ਦੇ ਮਨਸੂਬੇ ਸਾਡੇ ਸੂਬੇ ਦੇ ਖਿਲਾਫ ਹੈ ਸਾਡੇ ਵਤਨ ਦੇ ਖਿਲਾਫ ਹੈ ਸਾਡੇ ਸੋਹਣੇ ਦੇਸ਼ ਦੇ ਖਿਲਾਫ ਹੈ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ 72 ਘੰਟੇ ਤੱਕ ਆਪਰੇਸ਼ਨ ਚੱਲਣਾ ਤੇ ਮਾਨ ਸਾਹਿਬ ਖੁਦ ਇਸ ਨੂੰ ক্লোਜ਼ਲੀ ਮੋਨੀਟਰ ਕਰ ਰਹੇ ਨੇ ਮੈਂ ਸਲੂਟ ਕਰਦਾ ਹਾਂ ਪੰਜਾਬ ਪੁਲਿਸ ਨੂੰ ਤੇ ਧੰਨਵਾਦ ਕਰਦਾ ਹਾਂ ਦਿਲੋਂ ਧੰਨਵਾਦ ਕਰਦਾ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਜੀ ਦਾ ਆਪਣੇ ਗ੍ਰਹਿ ਮੰਤਰੀ ਜੀ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨਾਨੇ ਪੰਜਾਬ ਪੁਲਿਸ ਨੂੰ ਇਹ ਦੇਸ਼ ਦਿੱਤੇ ਨੇ ਤੇ ਕਲੀਅਰ ਇਨਸਟਰਕਸ਼ਨਸ ਹੈ ਕਿ ਪੰਜਾਬ ਨੂੰ ਗੈਂਗਸਟਰ ਮੁਕਤ ਕਰਨਾ ਹੈ ਤੇ ਪੰਜਾਬ ਪੁਲਿਸ ਜਿਹੜੀ ਹੈ ਉਸ ਦੇ ਉਤੇ ਦਿਨ ਰਾਤ ਕੰਮ ਕਰ ਰਹੀ ਹੈ ਇਹ ਇੱਕ ਜਿਹੜੀ ਕਾਰਵਾਈ ਇਹ ਲੁਣੀਦੀ ਸੀ ਤੇ ਅੱਜ ਹੁਣ ਮੈਂ ਜੋ ਪੜ ਰਿਹਾ ਜੋ ਦੇਖ ਰਿਹਾ ਖਬਰਾਂ ਚ ਕਿ ਅੰਮ੍ਰਿਤਸਰ ਦੇ ਵਿੱਚ ਇੱਕ এনਕਾਊਂਟਰ ਹੋ ਗਿਆ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ এনਕਾਊਂਟਰ ਚੱਲ ਰਿਹਾ ਹੈ ਤੇ ਅਸੀਂ ਆਪਣੇ ਪੂਰੇ ਸਾਨੂੰ ਪੂਰੇ ਸਮਾਜ ਨੂੰ ਹਰ ਇੱਕ ਐਜ਼ ਅ ਨਾਗਰਿਕ ਸਾਨੂੰ ਪੰਜਾਬ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ ਇਸ ਆਪਰੇਸ਼ਨ ਪ੍ਰਹਾਰ ਦੇ ਵਿੱਚ ਤਾਂ ਕਿ ਅਸੀਂ ਆਪਣੇ ਸੂਬੇ ਨੂੰ ਗੈਂਗਸਟਰ ਮੁਕਤ ਕਰ ਸਕੀਏ ਤੇ ਰੰਗਲਾ ਪੰਜਾਬ ਬਣਾ ਸਕੀਏ ਧੰਨਵਾਦ ਜੈ ਹਿੰਦ